ਜਗਤ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਵੀ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜਾ ਖਾਸ ਕਰਕੇ ਬਿਜਲੀ ਗ੍ਰਿਡਾਂ ਦੇ ਵਿੱਚ ਜਿਹੜੀ ਚੰਗੀਆਂ ਮਸ਼ੀਨਾਂ ਲਿਆ ਕੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਬਿਜਲੀ ਦੀ ਕਿਸੇ ਸਮੱਸਿਆ ਨਾ ਆਵੇ। ਉਸ ਨੂੰ ਲੈ ਕੇ ਲਗਾਤਾਰ ਜਿਹੜੇ ਬ੍ਰੇਕਰ ਹੈਗੇ ਆ, ਉਹ ਵਧਾਏ ਜਾ ਰਹੇ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਬੜੀਆਂ ਖਬਰਾਂ ਦੇਖੀਆਂ ਹੋਣੀਆਂ ਵੀ ਕਈ ਪਿੰਡਾਂ ਦੇ ਨਾਲ ਜੁੜਦੇ ਜਿਹੜੇ ਬ੍ਰੇਕਰ ਆ, ਉਹ ਲਾਏ ਗਏ ਸੀਗੇ, ਤੇ ਅੱਜ ਬਾਘਾਪੁਰਾਣਾ ਦੇ ਵਿੱਚ ਦੋ ਬ੍ਰੇਕਰ ਆ ਜਿਹੜੇ, ਉਹਨਾਂ ਦਾ ਜਿਹੜਾ ਸਰਦਾਰ ਅੰਮ੍ਰਿਤਪਾਲ ਸਿੰਘ ਵੱਲੋਂ ਮਤਲਬ ਇੱਕ ਸ਼ੁਰੂਆਤ ਕੀਤੀ ਜਾਣੀ ਹੈਗੀ ਆ। ਉਹ ਤਸਵੀਰਾਂ ਤੁਹਾਨੂੰ ਤੁਸੀਂ ਦੇਖ ਵੀ ਰਹੇ ਹੋ, ਵਿੱਚ ਉਹਨਾਂ ਸ਼ੁਰੂਆਤ ਵੀ ਕਰਤੀ ਹੈਗੀ ਆ, ਸੁੱਚਾਂ ਜਿਹੜੀਆਂ ਛੱਡ ਦਿੱਤੀਆਂ ਹੈਗੀਆਂ, ਤੇ ਇਹਨਾਂ ਬ੍ਰੇਕਰਾਂ ਦੇ ਨਾਲ ਕਈ ਪਿੰਡਾਂ ਨੂੰ ਜਿਹੜਾ ਬੈਨੀਫਿਟ ਮਿਲੂਗਾ ਤੇ ਫਾਇਦਾ ਮਿਲੂਗਾ, ਤਾਂ ਕਿ ਜਦੋਂ ਕੋਈ ਬਿਜਲੀ ਦੀ ਸਮੱਸਿਆ ਆਉਂਦੀ ਆ ਤੇ ਇੱਕ ਜਗ੍ਹਾ ਤੋਂ ਅ, ਮਤਲਬ ਬਿਜਲੀ ਡਿਵਰਟ ਕਰਨ ਵਿੱਚ ਸੌਖਾ ਰਹੂਗਾ ਤੇ ਬਿਜਲੀ ਅ, ਲਗਾਤਾਰ ਜਿਹੜੀ ਉਹਦੀ ਸਪਲਾਈ ਚੱਲਦੀ ਰਹੇ, ਤੇ ਉਹਦੇ ਲਈ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੀ ਕਹਿਣਾ ਸੀ।
ਐਮਐਲਏ ਸਾਹਿਬ, ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ, ਦੋ ਬ੍ਰੇਕਰਾਂ ਦਾ ਉਦਘਾਟਨ ਕੀਤਾ, ਇਹਦਾ ਕਿਹੜੇ ਕਿਹੜੇ ਪਿੰਡਾਂ ਨੂੰ ਫਾਇਦਾ ਹੋਵੇਗਾ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਦੂਜੇ ਨੰਬਰ ਤੇ ਮੇਰੇ ਨਾਲ ਲਗਭਗ ਸਾਡੀ ਸਾਰੇ ਬਾਘੇ ਪੁਰਾਣੇ ਦੀ ਟੀਮ, ਅ, ਮੈਂ ਨਾਂ ਨਹੀਂ ਲੈਂਦਾ, ਤੁਸੀਂ ਸਾਰੇ ਦੇਖ ਲੈਣਾ, ਸਾਰੇ ਆਏ ਹੋਏ ਨੇ, ਇਹਨਾਂ ਦਾ ਵੀ ਧੰਨਵਾਦ। ਸਭ ਤੋਂ ਵੱਧ ਧੰਨਵਾਦ ਜਿਹੜਾ ਸਾਡਾ ਡਿਪਾਰਟਮੈਂਟ ਆ ਬਿਜਲੀ ਬੋਰਡ, ਸਾਡੇ ਮੰਤਰੀ ਸੰਜੀਵ ਅਰੋੜਾ ਜੀ ਨਵੇਂ ਮੰਤਰੀ ਨੇ, ਤੇ ਨਾਲ ਸਾਡੇ ਐਕਸੀਅਨ ਸਾਹਿਬ, ਸਾਡੇ ਜੇਈ, ਜਿੰਨੇ ਵੀ ਐਸਡੀਓ ਸਾਹਿਬ ਜਿੰਨੇ ਕੰਮ ਕਰਦੇ ਨੇ ਸਾਰੇ ਫੋਰਥ ਕਲਾਸ, ਸਾਰੇ ਐਸਈ ਸਾਹਿਬ, ਸਾਰਿਆਂ ਦਾ ਧੰਨਵਾਦ। ਦੇਖੋ, ਮੈਂ ਹਮੇਸ਼ਾ ਜਦੋਂ ਵੀ ਅਸੀਂ ਕਿਸੇ ਪਿੰਡ ਜਾਂਦੇ ਆ, ਜਦੋਂ ਕਿਸੇ ਕਿਸਾਨ ਨਾਲ ਗੱਲ ਕਰਦੇ ਆ, ਕਿਸੇ ਪਿੰਡ 'ਚ ਗੱਲ ਕਰਦੇ ਆ, ਤਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਸਾਨੂੰ ਸਾਹਮਣੇ ਆਉਂਦੀਆਂ ਨੇ। ਮੰਨ ਲਓ ਕਿਸੇ ਦੀਆਂ ਪੰਜਾਹ ਮੋਟਰਾਂ ਦੀ ਸਮੱਸਿਆ, ਕਿਸੇ ਨੂੰ ਜੀ ਸੁੱਚ ਲਾਉਣ ਲਈ ਦੂਰ ਜਾਣਾ ਪੈਂਦਾ, ਕਿਸੇ ਦੇ ਜੀ ਜਦੋਂ ਲਾਈਟ ਸਰਕਾਰ ਕਈ ਵਾਰ ਚੌਵੀ ਘੰਟੇ ਵੀ ਦੇ ਦਿੰਦੀ ਆ, ਪਰ ਕਈ ਪਿੰਡ ਕਹਿੰਦੇ ਆ ਬਾਈ ਜੀ ਚੌਵੀ ਘੰਟੇ ਤਾਂ ਆ ਗਈ, ਪਰ ਸਾਡੇ ਪਿੰਡ ਤਾਂ ਬਾਰਾਂ ਘੰਟੇ ਆਈ। ਤਾਂ ਜਦੋਂ ਪੁੱਛੀਦਾ ਸੀਗਾ ਤਾਂ ਉਦੋਂ ਇਹ ਹੁੰਦਾ ਸੀ ਵੀ ਲਾਈਨ ਇੱਕ ਆ ਜੀ, ਵੀ ਸਾਨੂੰ ਇੱਕ ਲਾਈਨ ਬੰਦ ਕਰਨੀ ਪੈਂਦੀ ਆ, ਇੱਕ ਲਾਈਨ ਡਬਲ ਕਰਨੀ ਪੈਂਦੀ ਆ। ਵੀ ਜੇਕਰ ਲਾਈਨਾਂ ਹੀ ਦੋ ਹੋਣ ਜਾਂ ਬ੍ਰੇਕਰ ਡਬਲ ਹੋਵੇ, ਫਿਰ ਜਿਹੜੀ ਸਰਕਾਰ ਚੌਵੀ ਚੌਵੀ ਘੰਟੇ, ਅੜਤਾਲੀ ਅੜਤਾਲੀ ਘੰਟੇ ਲਗਾਤਾਰ ਬਿਜਲੀ ਆਈ ਆ, ਵੀ ਉਹ ਸਾਰੇ ਦੇ ਸਾਰੇ ਉਹਦਾ ਫਾਇਦਾ ਲੈ ਸਕਦੇ ਨੇ। ਇਸੇ ਤਹਿਤ ਅਸੀਂ ਇੱਕ ਬਹੁਤ ਵੱਡਾ ਪਲਾਨ, ਜਿਹੜਾ ਮੈਨੂੰ ਲੱਗਦਾ ਕਈ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਦਿਖਦੇ ਨਹੀਂਗੇ, ਜਿਨ੍ਹਾਂ ਦੇ ਨੀਂਹ ਪੱਥਰ ਨਹੀਂ ਲੱਗਦੇਗੇ, ਆਮ ਲੋਕਾਂ ਨੂੰ ਜਿਨ੍ਹਾਂ ਦਾ ਪਤਾ ਵੀ ਨਹੀਂ ਹੁੰਦਾਗਾ, ਪਰ ਉਹ ਜ਼ਰੂਰੀ ਬਹੁਤ ਹੁੰਦੇ ਨੇ। ਤਾਂ ਉਹ ਬਿਜਲੀ ਡਿਪਾਰਟਮੈਂਟ ਦੇ ਵਿੱਚ ਜੇਕਰ ਸਭ ਤੋਂ ਵੱਧ ਇੰਪੋਰਟੈਂਟ ਕੋਈ ਚੀਜ਼ ਆ ਤਾਂ ਉਹ ਇਹ ਹੈਗਾ ਵੀ ਇੱਕ ਤਾਂ ਗ੍ਰਿਡਾਂ ਦਾ ਲੋਡ ਘਟਾਇਆ ਜਾਵੇ, ਜਿਹੜਾ ਤੁਸੀਂ ਪਿਛਲੀ ਵਾਰ ਆਏ ਸੀ ਆਪਾਂ ਘਟਾਇਆ ਸੀ, ਲਾਈਨ ਨਵੀਆਂ ਕੱਢੀਆਂ ਸੀਗੀਆਂ। ਦੂਜਾ ਹੁੰਦਾ ਵੀ ਲਾਈਨਾਂ ਵਧਾਈਆਂ ਜਾਣ ਤਾਂ ਕਿ ਸਰਵਿਸ ਵਧੀਆ ਹੋਵੇ। ਤੀਜਾ ਇਹ ਹੁੰਦਾ ਕਿ ਜਿਹੜੇ ਬ੍ਰੇਕਰ ਵੱਧ ਤੋਂ ਵੱਧ ਲੱਗਣ। ਬ੍ਰੇਕਰ ਦਾ ਮਤਲਬ ਹੁੰਦਾ ਜਿੱਥੋਂ ਤੁਸੀਂ ਬਿਜਲੀ ਡਿਵਾਈਡ ਕਰ ਸਕਦੇ ਹੋ ਲਾਈਨਾਂ ਨੂੰ।
ਤਾਂ ਇਹਨਾਂ ਚੀਜ਼ਾਂ ਵੱਲ ਵੈਸੇ ਕੋਈ ਧਿਆਨ ਨਹੀਂ ਸੀ ਦਿੰਦਾ। ਤੇ ਚਲੋ ਜਦੋਂ ਤੋਂ ਸਾਡੀ ਸਾਰੀ ਟੀਮ ਅਸੀਂ ਬੈਠ ਕੇ, ਤੁਸੀਂ ਦੇਖਿਆ ਹੋਣਾ ਕਈ ਵਾਰ ਅਸੀਂ ਮੀਟਿੰਗ ਕਰ ਰਹੇ ਹੁੰਦੇ ਆ, ਇਹ ਬਿਜਲੀ ਡਿਪਾਰਟਮੈਂਟ ਦੀ ਮੀਟਿੰਗ ਆ ਜੀ, ਐਕਸੀਅਨ ਸਾਹਿਬ ਆਏ ਨੇ, ਐਸਡੀਓ ਸਾਹਿਬ ਆਏ ਨੇ, ਮੇਰੇ ਪਿੰਡਾਂ ਦੇ ਸਰਪੰਚ ਮੋਤਬਰ ਸਾਰੇ ਆਏ ਨੇ ਵੀ ਕੀ ਕਰ ਰਹੇ ਹੋ। ਤਾਂ ਉਦੋਂ ਅਸੀਂ ਇਹੀ ਡਿਸਕਸ਼ਨ ਕਰਦੇ ਰਹਿੰਦੇ ਆ ਬੈਠ ਕੇ ਵੀ ਆਪਾਂ ਸਰਵਿਸ ਕਿਵੇਂ ਵਧੀਆ ਕਰੀਏ, ਵੀ ਆਉਣ ਵਾਲੇ ਪੰਜ ਸੱਤ ਸਾਲਾਂ ਤੱਕ ਵੀ ਕੋਈ ਸਮੱਸਿਆ ਨਾ ਆਵੇ। ਤਾਂ ਉਸ ਤਹਿਤ ਅਸੀਂ ਸਾਡੇ ਦੇ ਸਾਰੇ ਦੇ ਸਾਰੇ ਗ੍ਰਿਡ ਜਿਨ੍ਹਾਂ ਦਾ ਅਸੀਂ ਲੋਡ ਘਟਾਉਣ ਦੀ ਇੱਕ ਪ੍ਰਪੋਜ਼ਲ ਬਣਾਈ, ਜਿਹਦੇ ਵਿੱਚ ਸਾਰੇ ਸਟੈਪ ਬਾਈ ਸਟੈਪ ਸਾਡੇ ਕੋਲ ਚੀਜ਼ਾਂ ਆਈਆਂ, ਨਵੀਆਂ ਲਾਈਨਾਂ ਆਈਆਂ, ਨਵੇਂ ਖੰਭੇ ਆਏ, ਨਵੇਂ ਬ੍ਰੇਕਰ ਆਏ। ਚਲੋ ਨਵਾਂ ਸਾਡੇ ਕੋਲ ਇੱਕ ਗ੍ਰਿਡ ਆ ਰਿਹਾ, ਉਹਦੀ ਆਪਾਂ ਬਾਅਦ ਚ ਗੱਲ ਕਰਾਂਗੇ। ਤਾਂ ਉਸੇ ਲੜੀ ਦੇ ਤਹਿਤ ਅੱਜ ਅਸੀਂ ਬਾਘਾਪੁਰਾਣਾ ਬਿਜਲੀ ਗ੍ਰਿਡ ਦੇ ਵਿੱਚ ਖੜੇ ਹਾਂ। ਇੱਥੇ ਅਸੀਂ ਲਗਭਗ ਦੋ ਨਵੇਂ ਬ੍ਰੇਕਰ, ਇੱਕ ਦਾ ਫਾਇਦਾ ਕਾਲੇ ਕੇ, ਘੋਲੀਆ ਕਲਾਂ ਇਹਨਾਂ ਪਿੰਡਾਂ ਨੂੰ ਹੋਊਗਾ। ਮੇਰੇ ਨਾਲ ਕਾਲੇ ਕੇ ਦੇ ਸਾਡੇ ਸਰਪੰਚ ਸਾਹਿਬ ਖੜੇ ਨੇ, ਬਾਈ ਬਾਜੀ ਘੋਲੀਆ ਕਲਾਂ ਦੇ ਸਾਡੇ ਸਰਪੰਚ ਸਾਹਿਬ ਨੇ ਏਕਮ ਸਿੰਘ ਘੋਲੀਆ। ਨਾਲ ਹੀ ਜਿਹੜਾ ਦੂਜਾ ਸਾਡਾ ਬ੍ਰੇਕਰ ਆ, ਉਹਦੇ ਨਾਲ ਰਾਜਿਆਣੇ ਤੋਂ ਮੇਰੇ ਸਤਿਕਾਰਯੋਗ ਮਾਸਟਰ ਮਨਜੀਤ ਸਿੰਘ ਜੀ ਸਾਡੇ ਸੀਨੀਅਰ ਲੀਡਰ ਨੇ, ਉਹ ਵੀ ਖੜੇ ਨੇ। ਸਾਰੀ ਪ੍ਰਗਟ ਸਿੰਘ ਸਰਪੰਚ ਖੜੇ ਨੇ ਸਾਡੇ, ਰੋਡੇ ਪਿੰਡ ਤੋਂ ਸਾਡੀ ਸਾਰੀ ਟੀਮ ਖੜੀ ਆ, ਆਲਮ ਵਾਲੇ ਤੋਂ ਸਾਡੀ ਟੀਮ ਖੜੀ ਆ, ਕਮਲਜੀਤ ਖਾਲਸੇ ਵਰਗੇ ਸਾਰੇ ਆਏ ਹੋਏ ਨੇ। ਤਾਂ ਰੋਡੇ, ਰਾਜਿਆਣਾ, ਆਲਮ ਵਾਲਾ, ਬਾਘਾਪੁਰਾਣਾ ਸਾਡੇ ਪ੍ਰਧਾਨ ਜੀ ਖੜੇ ਨੇ, ਗੁਪਤਾ ਜੀ ਖੜੇ ਨੇ, ਮੇਰੇ ਵਾਈਸ ਪ੍ਰਧਾਨ ਰਣਜੀਤ ਬਰਾੜ ਬਾਈ ਖੜੇ ਨੇ। ਤਾਂ ਉਹ ਸਾਰੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਇਹਦੇ ਨਾਲ ਲਗਭਗ ਇਹ ਸਾਡਾ ਵੀਹ ਕੁ ਲੱਖ ਰੁਪਏ ਤੱਕ ਦਾ ਘੱਟ ਤੋਂ ਘੱਟ ਪ੍ਰੋਜੈਕਟ ਆ। ਤਾਂ ਇਹਦੇ ਨਾਲ ਸਾਡੇ ਖੇਤਾਂ ਦੀਆਂ ਬਹੁਤ ਸਾਰੇ ਜਿਹੜੀਆਂ ਮੋਟਰਾਂ ਨੇ ਕਿਸਾਨਾਂ ਦੀਆਂ, ਲਗਭਗ ਤਿੰਨ ਸੌ ਤੋਂ ਚਾਰ ਸੌ ਦੇ ਕਰੀਬ ਜਿਹੜੀ ਮੋਟਰ ਆ, ਉਹਨਾਂ ਦਾ ਬੈਨੀਫਿਟ ਹੋਊਗਾ। ਤੇ ਜਿਹੜਾ ਸਭ ਤੋਂ ਇੰਪੋਰਟੈਂਟ, ਤੁਸੀਂ ਰਾਜਿਆਣਾ, ਰੋਡਾ ਪਿੰਡ, ਇਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਕਿਸਾਨ ਖੇਤਾਂ ਤੇ ਜਾਂਦੇ ਨੇ, ਉਹਨਾਂ 'ਚੋਂ ਇੱਕ ਗੱਲ ਬੜੀ ਸੁਣੀ ਹੋਣੀ ਆ, ਕਾਮਨ ਚੀਜ਼ ਆ ਕਿ ਜੀ ਲਾਈਟ ਤਾਂ ਆਈ ਹੋਈ ਆ ਪਰ ਸਾਡੇ ਨਹੀਂ ਆਈ। ਅੱਛਾ, ਕਿਉਂ ਨਹੀਂ ਆਈ ਜੀ? ਗ੍ਰਿਡ ਤੋਂ ਬੰਦਾ ਚੱਲਿਆ ਹੋਇਆ ਜੀ, ਰਾਜਿਆਣੇ ਆ ਕੇ ਸੁੱਚ ਬਦਲੂਗਾ। ਤਾਂ ਉਹ ਚੀਜ਼ ਦੀ ਅਸੀਂ ਸਮੱਸਿਆ ਹੱਲ ਕੀਤੀ ਆ। ਹੁਣ ਉਹਦੀ ਜਿਹੜੀ ਸੁੱਚ ਆ ਇੱਥੇ ਹੀ ਲਾਤੀ। ਹੁਣ ਸਾਡਾ ਕੋਈ ਮੁਲਾਜ਼ਮ ਆਪਦਾ ਇੱਥੋਂ ਕੰਮ ਛੱਡ ਕੇ ਰਾਜਿਆਣੇ ਪਿੰਡ, ਰੋਡੇ ਪਿੰਡ ਨਹੀਂ ਜਾਇਆ ਕਰੂਗਾ, ਉੱਥੇ ਜਾ ਕੇ ਸੁੱਚ ਨਹੀਂ ਬਦਲਿਆ ਕਰੂਗਾ। ਤਾਂ ਜਿਹੜੀ ਸਾਨੂੰ ਲਾਈਟ ਮਿਲਦੀ ਆ, ਉਹਦੇ ਜਿਹੜਾ ਸਾਡਾ ਕਈ ਵਾਰ ਅੱਧੇ ਘੰਟੇ ਦਾ, ਕਈ ਵਾਰ ਘੰਟੇ ਦਾ, ਕਈ ਵਾਰ ਡੇਢ ਘੰਟੇ ਦਾ ਨੁਕਸਾਨ ਹੋ ਜਾਂਦਾ, ਤਾਂ ਉਹ ਨਹੀਂ ਹੋਇਆ ਕਰੂਗਾ। ਤਾਂ ਇੱਥੋਂ ਗ੍ਰਿਡ ਦਾ ਮੁਲਾਜ਼ਮ ਗ੍ਰਿਡ ਦੇ ਵਿੱਚ ਬੈਠ ਕੇ ਇੱਥੋਂ ਹੀ ਦੋਵਾਂ ਪਿੰਡਾਂ ਦੀ ਜਿਹੜੀ ਲਾਈਨ ਆ ਉਹ ਚੇਂਜ ਕਰ ਲਿਆ ਕਰੂ। ਉਹਦੇ ਨਾਲ ਸਾਡੀ ਮੈਨ ਪਾਵਰ ਸੌਖੀ ਹੋ ਜੂ, ਸਾਡੇ ਮੁਲਾਜ਼ਮ ਇੱਥੋਂ ਵਾਲੇ ਸੌਖੇ ਹੋਣਗੇ ਤੇ ਸਾਨੂੰ ਭੱਜ ਕੇ ਕੰਮ ਛੱਡ ਕੇ ਨਹੀਂ ਜਾਣਾ ਪਊਗਾ। ਤਾਂ ਇਹ ਇੱਕ ਇਹੋ ਜਿਹੇ ਬੈਨੀਫਿਟ ਨੇ ਜਿਹੜੇ ਜ਼ਰੂਰੀ ਬਹੁਤ ਨੇ, ਪਰ ਲੋਕਾਂ ਦੀ ਨਿਗਾਹ 'ਚ ਨਹੀਂ ਸੀ ਆਉਂਦੇ। ਅੱਜ ਅਸੀਂ ਉਹਨਾਂ ਚੀਜ਼ਾਂ ਦਾ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਹਾਂ।
ਹੁਣ ਤੱਕ ਤੁਸੀਂ ਕਈ ਬ੍ਰੇਕਰ ਲਾ ਚੁੱਕੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬ੍ਰੇਕਰ ਕਿਹੜੇ ਕਿਹੜੇ ਕਿੱਥੇ ਲਾ ਸਕਦੇ ਹੋ?
ਸਾਨੂੰ ਅੱਜ ਤੋਂ ਇੱਕ ਸਾਲ ਪਹਿਲਾਂ ਅਸੀਂ ਇੱਕ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਅਸੀਂ ਪੁੱਛਿਆ ਸੀ ਵੀ ਕਿੰਨੇ ਬ੍ਰੇਕਰ ਚਾਹੀਦੇ। ਐਕਸੀਅਨ ਸਾਹਿਬ ਕਹਿੰਦੇ ਪੰਜ ਛੇ ਚਾਹੀਦੇ ਨੇ। ਫਿਰ ਅਸੀਂ ਕਿਹਾ ਵੀ ਹੋਰ ਕਿੰਨੇ ਚਾਹੀਦੇ ਆ ਜਿਹਦੇ ਨਾਲ ਆਪਣਾ ਆਉਣ ਵਾਲੀ ਸਮੱਸਿਆ ਵੀ ਚਾਰ ਪੰਜ ਸਾਲਾਂ ਦੀ ਸਮੱਸਿਆ ਵੀ ਦੂਰ ਹੋ ਜੇ। ਤਾਂ ਅਸੀਂ ਲਗਭਗ ਵੱਧ ਤੋਂ ਵੱਧ ਲਾ ਕੇ ਆਪਾਂ ਦਸ ਤੋਂ ਬਾਰਾਂ ਬ੍ਰੇਕਰਾਂ ਦਾ ਅਸੀਂ ਇੱਕ ਐਸਟੀਮੇਟ ਲਵਾਇਆ ਸੀਗਾ।
ਉਹਦੇ ਮੈਂ ਸਾਰੇ ਪੈਸੇ ਪਾਸ ਕਰਾ ਲਏ ਆ, ਉਹ ਸਾਨੂੰ ਦੋ ਦੋ ਤਿੰਨ ਤਿੰਨ ਕਰਕੇ ਆਈ ਜਾਂਦੇ ਆ। ਲਗਭਗ ਉਹਦੇ ਵਿੱਚੋਂ ਬਾਰਾਂ ਤੇਰਾਂ ਦੇ ਵਿੱਚੋਂ ਅਸੀਂ ਅੱਠ ਤੋਂ ਦਸ ਬ੍ਰੇਕਰਾਂ ਦਾ ਰੋਡੇ ਪਿੰਡ ਬ੍ਰੇਕਰ ਦਾ ਉਦਘਾਟਨ ਕੀਤਾ, ਮਾੜੀ ਮੁਸਤਫਾ ਉਦਘਾਟਨ ਕੀਤਾ, ਨੱਥੂ ਵਾਲਾ ਉਦਘਾਟਨ ਕੀਤਾ, ਸੁਖਾਨੰਦ ਉਦਘਾਟਨ ਕੀਤਾ, ਅੱਜ ਇੱਥੇ ਵੀ ਉਦਘਾਟਨ ਕਰ ਰਹੇ ਹਾਂ। ਤਾਂ ਅਸੀਂ ਸਾਰੇ ਲਗਾਤਾਰ ਇਹ ਕਰ ਰਹੇ ਹਾਂ ਤੇ ਜਦੋਂ ਹੀ ਅਸੀਂ ਦੋ ਬ੍ਰੇਕਰ ਪੱਚੀ ਪੱਚੀ ਤੀਹ ਤੀਹ ਲੱਖ ਦੇ ਇੰਸਟਾਲਮੈਂਟ ਕਰ ਦਿੰਦੇ ਹਾਂ, ਨਾਲ ਦੀ ਨਾਲ ਅਗਲਾ ਸਾਨੂੰ ਬ੍ਰੇਕਰ ਆ ਜਾਂਦੇ ਨੇ। ਤਾਂ ਜਿਹੜਾ ਸਾਡਾ ਇੱਕ ਵਾਰ ਬੈਠ ਕੇ ਕੀਤੀ ਹੋਈ ਮੀਟਿੰਗ, ਜਿਹੜੇ ਸਾਡੇ ਸਾਰੇ ਕੰਮ ਪਾਸ ਕਰਾਏ ਹੋਏ ਨੇ, ਉਹ ਵਾਰੀ-ਵਾਰੀ ਆ ਰਹੇ ਨੇ। ਤੇ ਮੈਂ ਫਿਰ ਦੁਬਾਰਾ ਫਿਰ ਉਹੀ ਗੱਲ ਕਹਿਣਾ, ਇਹ ਚੀਜ਼ਾਂ ਕਈ ਵਾਰ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਲੱਗਦੀਆਂ ਗੀਆਂ, ਪਰ ਤੁਸੀਂ ਦੋਵੇਂ ਆਏ ਹੋ, ਤੁਸੀਂ ਮੀਡੀਆ ਦੇ ਥਰੂ ਇਹ ਚੀਜ਼ਾਂ ਜਦੋਂ ਵੀ ਕੋਈ ਕਿਸਾਨ ਸੁਣਨਗੇ, ਦੇਖਣਗੇ, ਹਾਂ ਅਕਾਲੀ ਕਾਂਗਰਸੀ ਤਾਂ ਨਹੀਂ ਮੰਨਣਾਗਾ, ਉਹ ਤਾਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ, ਉਹਨਾਂ ਨੇ ਤਾਂ ਇੱਕ ਹੀ ਚੀਜ਼ ਲਿਖਣੀ ਆ ਵੀ ਕੁਛ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ, ਤਾਂ ਉਹਨਾਂ ਵਾਸਤੇ ਅਸੀਂ ਕਰਦੇ ਵੀ ਕੁਛ ਨਹੀਂ ਗੇ, ਪਰ ਸਾਡੇ ਲੋਕਾਂ ਵਾਸਤੇ ਅਸੀਂ ਇਹ ਕੰਮ ਕਰਦੇ ਹਾਂ। ਜਦੋਂ ਟਾਈਮ ਨਾਲ ਲਾਈਟ ਆ ਜੂਗੇ ਸਾਰੇ ਕਹਿਣਗੇ ਯਾਰ ਆਹ ਬੜਾ ਵਧੀਆ ਕੰਮ ਹੋ ਗਿਆ, ਕਿਵੇਂ ਕੀਤਾ? ਫਿਰ ਸਾਡਾ ਕੋਈ ਬੰਦਾ ਦੱਸ ਦਿਆ ਕਰੂ ਤੁਹਾਡੀ ਵੀਡੀਓ ਦੇਖ ਕੇ ਵੀ ਭਾਈ ਇਹ ਆਮ ਆਦਮੀ ਪਾਰਟੀ ਨੇ ਕੀਤਾ, ਇਹ ਐਕਸੀਅਨ ਸਾਹਿਬ ਨੇ ਕੀਤਾ, ਐਮਐਲਏ ਨੇ ਕੀਤਾ, ਫਲਾਣੇ ਪਿੰਡ ਦੇ ਭਾਈ ਆਪਣੇ ਸਰਪੰਚ ਸਾਹਿਬ, ਸਾਰੀ ਮਿਹਨਤ ਇਹਨਾਂ ਨੇ ਕੀਤੀ ਹੈ, ਜਗਨ ਵਰਗਿਆਂ ਦੀ ਮਿਹਨਤ ਹੈ ਇਹਨਾਂ ਦੀ। ਤਾਂ ਇਹੋ ਜਿਹੇ ਕੰਮ ਲੋਕਾਂ ਤੱਕ ਜਾਣਗੇ ਤੇ ਤੁਸੀਂ ਵੀ ਲੈ ਕੇ ਜਾਇਆ ਕਰੋ।
ਐਮਐਲਏ ਸਾਹਿਬ, ਇਹ ਤੋਂ ਵੱਖਰਾ ਥੋੜ੍ਹਾ ਜਿਹਾ ਸਵਾਲ ਹੈਗਾ, ਜਿਵੇਂ ਤੁਸੀਂ ਬ੍ਰੇਕਰਾਂ ਦਾ ਬੜਾ ਵਧੀਆ ਕੰਮ ਕੀਤਾ ਵੀ ਜਿਹੜਾ ਕਿਸਾਨਾਂ ਨੂੰ ਸੌਖਾ ਹੋ ਜਾਊਗਾ, ਤੇ ਇੱਕ ਇਹਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਰੋਡ ਦੇ ਉੱਪਰ ਟਰਾਂਸਫਰ ਲੱਗੇ ਹੋਏ ਆ, ਬੜੀ ਬੜੀ ਵਾਰੀ ਮਤਲਬ ਇਹ ਹਾਦਸੇ ਵਾਪਰੇ ਆ, ਕੋਈ ਟਰੱਕ ਵੱਜ ਗਿਆ, ਕੋਈ ਕੁਛ ਵੱਜ ਗਿਆ, ਤਾਂ ਟਰਾਂਸਫਰ ਵੀ ਟੁੱਟ ਜਾਂਦੇ ਆ ਤੇ ਲਾਈਟ ਆ ਜਿਹੜੀ ਲਗਾਤਾਰ ਉਹ ਵੀ ਬੰਦ ਹੋ ਜਾਂਦੀ ਆ। ਉਹਦੇ ਸੰਬੰਧ ਵਿੱਚ ਕੁਛ ਕਰ ਰਹੇ ਹੋ ਤੁਸੀਂ ਕਿ ਨਹੀਂ?
ਦੇਖੋ, ਇਹ ਨਾ ਸਾਰੇ ਪੰਜਾਬ ਦੀ ਇਕੱਠੀ ਪ੍ਰੋਬਲਮ ਆ, ਕਿਉਂਕਿ ਜਿਹੜੀਆਂ ਆਪਣੀਆਂ ਸੜਕਾਂ ਨੇ ਉਹਦੇ ਵਿੱਚ ਜਿਹੜਾ ਟਰਾਂਸਫਾਰਮਰ ਲੱਗਦਾ ਉਹ ਸੜਕ ਦੇ ਪੈਰਲਲ ਨਹੀਂ ਲੱਗਦਾ ਗਾ। ਮਤਲਬ ਆਪਾਂ ਬੜੇ ਵਾਰ ਸੋਚਦੇ ਹੁੰਦੇ ਯਾਰ ਖੰਭਾ ਟੇਢਾ ਕਰਕੇ ਲਾ ਦਈਏ ਤਾਂ ਜਿਹੜਾ ਉਹ ਚਾਰ ਫੁੱਟ ਪੰਜ ਫੁੱਟ ਥਾਂ ਰੋਕਦਾ ਉਹ ਬਚ ਜਾਊਗਾ, ਪਰ ਇਹਨਾਂ ਦੀ ਤਾਰਾਂ ਦੀ ਡਾਇਰੈਕਸ਼ਨ ਦੇ ਹਿਸਾਬ ਦੇ ਨਾਲ ਆਪਾਂ ਨਹੀਂ ਲਾ ਸਕਦੇ। ਜਦੋਂ ਤਾਰਾਂ ਆਉਂਦੀਆਂ ਨੇ ਆਪਾਂ ਨੂੰ ਉਹ ਟੇਢਾ ਕਰਕੇ ਰੋਡ ਵਾਲੇ ਸਾਈਡ ਤੇ ਹੀ ਲਾਉਣਾ ਪੈਂਦਾ ਹੈ। ਇਹਦਾ ਵੀ ਅਸੀਂ ਇੱਕ ਬੜਾ ਵਧੀਆ ਪ੍ਰਪੋਜ਼ਲ ਤਿਆਰ ਕੀਤਾ ਹਮੇਸ਼ਾ ਸਾਡੀ, ਤੇ ਇਸ ਟੌਪਿਕ ਤੇ ਗੱਲ ਚੱਲਦੀ ਰਹਿੰਦੀ ਆ ਵੀ ਕਿਵੇਂ ਆਪਾਂ ਸ਼ਹਿਰ ਨੂੰ ਤਾਰਲੈਸ ਕਰੀਏ, ਟਰਾਂਸਫਾਰਮਰਲੈਸ ਕਰੀਏ, ਇੱਕ ਤਾਰ ਹੋਵੇ ਉਹਦੇ ਤੋਂ ਕਨੈਕਸ਼ਨ ਹੋਣ। ਇਹ ਪੰਜਾਬ ਸਰਕਾਰ ਨੇ ਦੋ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਤੇ ਇੱਕ ਮੈਨੂੰ ਲੱਗਦਾ ਪਟਿਆਲਾ,
ਸੱਤ ਪਿੰਡ
ਅਸੀਂ ਐਕਸਪੈਰੀਮੈਂਟ ਕੀਤਾ ਏ, ਪਰ ਉਹਦੇ ਵਿੱਚ ਸਮੱਸਿਆਵਾਂ ਵੀ ਨੇ, ਉਹਦੇ 'ਚ ਕਈ ਚੀਜ਼ਾਂ ਨੇ। ਇੱਕ ਤਾਂ ਇਹ ਆ ਵੀ ਜਦੋਂ ਤੁਸੀਂ ਸਾਰੇ ਸ਼ਹਿਰ ਦਾ ਇਹ ਸਾਰਾ ਸਿਸਟਮ ਇੱਕ ਵਾਰ ਬੰਦ ਕਰਕੇ ਚਲਾਓਗੇ ਤਾਂ ਉਹਦੇ ਵਿੱਚ ਬਹੁਤ ਦਿਨ ਬਿਜਲੀ ਦੀ ਸਮੱਸਿਆ ਆਊਗੀ। ਦੂਜੀ ਗੱਲ ਇਹ ਆ ਵੀ ਜਦ ਜੇ ਆਪਾਂ ਉਹਨਾਂ ਨੂੰ ਅੰਡਰਗਰਾਉਂਡ ਲੈ ਕੇ ਵੀ ਜਾਵਾਂਗੇ ਤਾਂ ਜਦੋਂ ਹੀ ਕਿਤੇ ਕਨੈਕਸ਼ਨ ਬ੍ਰੇਕ ਹੋਊਗਾ ਤਾਂ ਫਿਰ ਉਹਦੀ ਬਹੁਤ ਵੱਡੀ ਸਮੱਸਿਆ ਆਉਂਦੀ ਆ, ਉਹਦਾ ਜਿਹੜਾ ਫਾਲਟ ਆ, ਫਾਲਟ ਠੀਕ ਕਰਨਾ ਬਹੁਤ ਔਖਾ। ਪਰ ਫਿਰ ਵੀ ਅਸੀਂ ਇਸ ਸਾਈਡ ਚੱਲੇ ਹੋਏ ਆ। ਦੋ ਸ਼ਹਿਰਾਂ ਦੇ ਵਿੱਚ ਐਕਸਪੈਰੀਮੈਂਟ ਹੋਇਆ ਏ ਆਲਰੇਡੀ। ਜੇਕਰ ਉਹ ਐਕਸਪੈਰੀਮੈਂਟ ਸਾਡਾ ਸਫਲ ਰਹਿੰਦਾ ਏ ਤਾਂ ਫਿਰ ਮੈਨੂੰ ਜਿੰਨਾ ਕੁ ਸਾਡੇ ਤਿਆਰ ਕੀਤਾ, ਅਸੀਂ ਸਭ ਕੁਝ ਤਿਆਰ ਕੀਤਾ ਹੋਇਆ, ਈਵਨ ਕਿ ਇਸ ਮੁੱਦੇ ਨੂੰ ਲੈ ਕੇ ਮੈਂ ਪੰਜਾਬ ਸਰਕਾਰ ਤੋਂ ਬਿਨਾਂ, ਅਸੀਂ ਸੈਂਟਰ ਦੇ ਪਟਨਾਇਕ ਜਿਹੜੇ ਆਪਣੇ ਮਿਨਿਸਟਰ ਨੇ, ਮੇਰੀ ਐਕਸੀਅਨ ਸਾਹਿਬ ਨਾਲ ਗੱਲ ਕਰਕੇ ਮੇਰੀ ਇੱਕ ਵਾਰ ਉਹਨਾਂ ਨਾਲ ਵੀ ਇਸ ਟੌਪਿਕ ਤੇ ਮੀਟਿੰਗ ਹੋ ਗਈ ਆ ਵੀ ਆਪਾਂ ਵਾਇਰਲੈਸ ਨਹੀਂ ਕਰ ਸਕਦੇਗੇ, ਤਾਂ ਟਰਾਂਸਫਾਰਮਰਲੈਸ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਵੀ ਪੂਰੇ ਇੰਡੀਆ ਦੇ ਵਿੱਚ ਇਹ ਕਿਹਾ, ਕਹਿੰਦੇ ਅਜੇ ਤੱਕ ਇਹ ਸੰਭਵ ਨਹੀਂ ਹੋ ਸਕਿਆ, ਪਰ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ। ਮੈਂ ਸੈਂਟਰ ਮੰਤਰੀ ਨੂੰ ਇਸ ਮੁੱਦੇ ਤੇ ਸਪੈਸ਼ਲ ਮਿਲ ਕੇ ਵੀ ਆਇਆ, ਸੋਲਰ ਮਿਨਿਸਟਰ ਨੂੰ ਮਿਲ ਕੇ ਆਇਆ ਸੀ ਤੇ ਉਹਨਾਂ ਨੂੰ ਮਿਲ ਕੇ ਆਇਆ, ਬਟ ਇਹ ਅਜੇ ਜ਼ਿਆਦਾ ਐਡਵਾਂਸ ਟੈਕਨੀਕ ਆ, ਪਰ ਜਦੋਂ ਆਊਗੀ ਆਊਗੀ।
ਦੋਸਤੋ, ਅਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਵੀ ਜਿਹੜੇ ਦੋ ਤਿੰਨ ਪਿੰਡ ਹੈਗੇ ਆ, ਜਿਵੇਂ ਆਹ ਗਿਆਰਾਂ ਕੇਵੀ ਰੋਡੇ ਰੋਡ ਦਿਹਾਤੀ ਦਾ ਜਿਹੜਾ ਬ੍ਰੇਕਰ ਇਹਨਾਂ ਵੱਲੋਂ ਚਾਲੂ ਕਰ ਦਿੱਤਾ ਗਿਆ, ਤੇ ਦੂਸਰੇ ਪਾਸੇ ਜਿਹੜਾ ਕਾਲੇ ਕੇ ਤੇ ਘੋਲੀਆ ਹੋਰ ਪਿੰਡ ਹੈਗੇ ਆ, ਇਹਦੇ ਵਿੱਚ ਰਾਜਾਣਾ ਪਿੰਡ ਵੀ ਜਿਹੜਾ ਇੱਥੇ ਆਉਂਦਾ ਹੈਗਾ, ਜਿਹਦੀਆਂ ਤਸਵੀਰਾਂ ਤੁਸੀਂ ਇਸ ਤਰ੍ਹਾਂ ਵੇਖ ਸਕਦੇ ਹੋ। ਤੇ ਐਮਐਲਏ ਸਾਹਿਬ ਨੇ ਜਿਹੜੇ ਬ੍ਰੇਕਰਾਂ ਦੇ ਸੰਬੰਧ ਵਿੱਚ ਕਾਫੀ ਵਿਸਤਾਰ ਦੇ ਵਿੱਚ ਦੱਸਿਆ। ਉਹਨਾਂ ਨੇ ਆਖਿਆ ਵੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਹੈਗੀਆਂ, ਜਿਹੜੀਆਂ ਕਦੇ ਅੱਗੇ ਸਾਹਮਣੇ ਨਹੀਂ ਆਈਆਂ ਸੀ, ਕਿਉਂਕਿ ਜੇ ਇਹਨਾਂ ਤੋਂ ਬਗੈਰ ਜਿਹੜੀ ਬਿਜਲੀ ਦੀ ਸਪਲਾਈ ਦੇ ਵਿੱਚ ਹਮੇਸ਼ਾ ਜਿਹੜਾ ਵਿਘਨ ਪੈਂਦਾ ਹੈਗਾ, ਲੋਡ ਪੈਂਦਾ ਸੀਗਾ। ਪਰ ਲਗਾਤਾਰ ਜਿਹੜੀਆਂ ਮਸ਼ੀਨਾਂ ਜਿਹੜੀਆਂ ਵਧਾਈਆਂ ਜਾ ਰਹੀਆਂ ਤਾਂ ਕਿ ਸਾਡੇ ਕਿਸਾਨਾਂ ਨੂੰ ਮਤਲਬ ਕੋਈ ਪ੍ਰੋਬਲਮ ਨਾ ਆਵੇ, ਤਾਂ ਕਿ ਲਗਾਤਾਰ ਨਿਰਵਿਘਨ ਬਿਜਲੀ ਜਿਹੜੀ ਚੱਲਦੀ ਰਹੇ। ਤੇ ਅਸੀਂ ਉਹਨਾਂ ਦੇ ਸ਼ਹਿਰ ਦੇ ਸੰਬੰਧ ਵਿੱਚ ਵੀ ਗੱਲ ਕੀਤੀ ਸੀ, ਜਿਹੜੀ ਰੋਡ ਦੇ ਉੱਪਰ ਜਿਹੜੇ ਟ੍ਰਾਂਸਫਰ ਲੱਗੇ ਆ ਉਹਨਾਂ ਦਾ ਵੀ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਉਹਨਾਂ ਨੇ ਵੀ ਇਹੀ ਕਿਹਾ ਹੈਗਾ ਵੀ ਜੋ ਪ੍ਰਪੋਜ਼ਲ ਅੱਗੇ ਅਸੀਂ ਲਿਆ ਰਹੇ ਹੈਗੇ ਆ ਤੇ ਉਮੀਦ ਕਰਦੇ ਆ ਵੀ ਬਹੁਤ ਜਲਦੀ ਜਿਹੜੀਆਂ ਉਹ ਚੰਗੀਆਂ ਜਿਹੜੀਆਂ ਪ੍ਰਪੋਜ਼ਲਾਂ ਆਉਣਗੀਆਂ ਤੇ ਜਿਹੜੇ ਅ, ਬਿਜਲੀ ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਉਹ ਕਦੇ ਨਹੀਂ ਆਉਣੀਆਂ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।